ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ punjab ਦੇ ਸਾਰੇ ਕਸਬਿਆਂ ਦੇ ਵਿੱਚ, ਸਾਰੇ ਸ਼ਹਿਰਾਂ ਦੇ ਵਿੱਚ, ਜਿੱਥੇ ਜਿੱਥੇ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੇ ਖੇਤਰਾਂ ਦੇ ਵਿੱਚ ਸਰਕਾਰ ਪਿੰਡਾਂ ਦੇ ਵਿੱਚ ਲੈ ਕੇ ਆਈ ਆ, ਐਸਕੇਐਮ ਵੱਲੋਂ, punjab ਦੀਆਂ ਸਮੁੱਚੀ ਕਿਸਾਨ ਜਥੇਬੰਦੀਆਂ ਵੱਲੋਂ, ਮਜ਼ਦੂਰ ਭਰਾਵਾਂ ਵੱਲੋਂ, ਸਮਾਜ ਸੇਵੀ ਸੰਸਥਾਵਾਂ ਵੱਲੋਂ, ਬਹੁਤ ਸਾਰੇ ਸਿਆਸੀ ਵਿਅਕਤੀਆਂ ਵੱਲੋਂ ਵੀ ਅੱਜ ਇਹਦੇ ਵਿੱਚ ਟਰੈਕਟਰ ਮਾਰਚ ਦੇ ਵਿੱਚ ਭਾਗ ਲਿਆ ਜਾ ਰਿਹਾ। ਸਾਡੇ ਜ਼ਿਲ੍ਹੇ ਦੇ ਵਿੱਚ ਅੱਜ ਟਰੈਕਟਰ ਮਾਰਚ ਜਿਹੜਾ ਹੋਇਆ, ਇਹ ਪਸਿਆਣਾ ਪੁਲ ਤੋਂ ਸ਼ੁਰੂ ਹੋ ਕੇ ਪਸਿਆਣਾ ਪਿੰਡ, ਸ਼ੇਰ ਮਾਜਰਾ, ਅੱਗੇ ਟਰੈਕਟਰ ਇੰਨੀ ਜ਼ਿਆਦਾ ਤਾਦਾਦ ਦੇ ਵਿੱਚ ਨੇ, ਇੱਥੋਂ ਚੱਲ ਕੇ ਲਗਭਗ 20 ਕਿਲੋਮੀਟਰ ਲੰਬੇ ਟਰੈਕਟਰ ਨੇ ਜਿਹੜੇ ਸਾਧੂ ਬੇਲਾ ਅਰਬਨ ਸਟੇਟ ਦੇ ਨੇੜੇ ਫਲੌਲੀ ਪਿੰਡ ਨੇ, ਉੱਥੇ ਤੱਕ ਪਹੁੰਚ ਗਿਆ। ਆਹ ਦੇਖ ਸਕਦੇ ਹੋ ਤੁਸੀਂ, ਸ਼ੇਰ ਮਾਜਰੇ ਪਿੰਡ ਦੇ ਵਿੱਚ ਟਰੈਕਟਰਾਂ ਦਾ ਜਾਮ ਲੱਗ ਚੁੱਕਿਆ। ਕਿਸਾਨਾਂ ਨੂੰ ਅੱਗੇ ਜਾਣ ਵਾਸਤੇ ਇੰਤਜ਼ਾਰ ਕਰਨਾ ਪੈ ਰਿਹਾ। ਇੰਨੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਨੇ ਇਸ ਟਰੈਕਟਰ ਦੇ ਮਾਰਚ ਦੇ ਵਿੱਚ ਭਾਗ ਲੈ ਰਹੇ ਨੇ। ਮੈਂ ਸਰਕਾਰ ਨੂੰ ਬੇਨਤੀ ਵੀ ਕਰਦਾ ਚਾਹੁੰਦਾ ਔਰ ਚੇਤਾਵਨੀ ਵੀ ਚਾਹੁੰਦਾ ਵੀ ਸਾਡੇ ਕਿਸਾਨਾਂ ਨੇ ਤਾਂ ਤਿੰਨ ਕਾਲੇ ਕਾਨੂੰਨ, ਖੇਤੀ ਕਾਲੇ ਕਾਨੂੰਨਾਂ ਦੇ ਖਿਲਾਫ 2 ਸਾਲ ਦੇ ਲਗਭਗ ਸਮਾਂ ਦਿੱਲੀ ਮੋਰਚਾ ਲਾ ਕੇ ਰੱਖਿਆ। ਉੱਥੋਂ ਵੀ ਅੰਤ ਅੰਤ ਦੇ ਵਿੱਚ ਭਾਰਤ ਸਰਕਾਰ ਨੂੰ ਤਿੰਨੇ ਕਾਲੇ ਕਾਨੂੰਨ ਵਾਪਸ ਲੈਣੇ ਪਏ ਨੇ। ਉੱਥੋਂ ਕਿਸਾਨ ਜਿੱਤ ਕੇ ਵੀ ਆਏ ਤੇ ਹੁਣ ਇਹੀ ਲੈਂਡ ਪੂਲਿੰਗ ਦੇ ਮੁੱਦੇ ਤੇ ਕਿਸਾਨਾਂ ਦੀ ਜਿੱਤ ਹੋਵੇਗੀ। ਸਰਕਾਰ ਨੂੰ ਚਾਹੇ ਅੱਜ ਪਾਲਿਸੀ ਵਾਪਸ ਲੈ ਲੇ, ਚਾਹੇ ਕੱਲ੍ਹ ਪਾਲਿਸੀ ਵਾਪਸ ਲੈ ਲੇ, punjab ਦੇ ਕਿਸਾਨ, punjab ਦਾ ਸਾਰਾ ਸਮੁੱਚਾ ਵਰਗ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਲਾਮਬੰਦ ਹੋ ਚੁੱਕਿਆ। ਸਰਕਾਰ ਨੂੰ ਇਹ ਸਰਕਾਰ ਦੇ ਨੱਕ 'ਚ ਦਮ ਕਰਕੇ ਸਰਕਾਰ ਨੂੰ ਮਜਬੂਰ ਕਰਨਗੇ, ਜਿਹੜੀ ਕਿਸਾਨਾਂ ਨਾਲ ਦਿਨ ਪ੍ਰਤੀ ਦਿਨ ਸ਼ਰੇਆਮ ਲੁੱਟ ਕੀਤੀ ਜਾ ਰਹੀ ਹੈ ਕੀਮਤੀ ਜ਼ਮੀਨਾਂ ਦੀ। ਇਹ ਲੈਂਡ ਪੂਲਿੰਗ ਪਾਲਿਸੀ ਨੂੰ ਇੱਕ ਦਿਨ ਬੰਦ ਕਰਾ ਕੇ ਹੀ ਸਾਰੇ ਸਾਹ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।